ਪੰਜਾਬ cabinet ਦੀ ਬੈਠਕ ਵਿੱਚ ਕਈ ਅਹਿਮ ਫੈਸਲੇ ਲਏ ਗਏ। ਰੇਤਾ ਬਜਰੀ ਲਈ ਠੇਕੇਦਾਰੀ ਸਿਸਟਮ ਖਤਮ ਕਰ ਦਿੱਤਾ ਗਿਆ ਹੈ। ਬੈਠਕ 'ਚ ਨਵੀਂ mining ਨੀਤੀ ਨੂੰ ਮਨਜ਼ੂਰੀ ਮਿਲ ਗਈ ਹੈ, ਜਿਸ ਤਹਿਤ ਸਰਕਾਰ ਦੀ ਏਜੰਸੀ ਰੇਤਾ ਬਜਰੀ ਮੁਹੱਈਆ ਕਰਵਾਏਗੀ। ਸਰਕਾਰ ਦਾ ਦਾਅਵਾ ਹੈ ਕਿ ਇਸ ਨਵੀਂ ਨੀਤੀ ਦੇ ਲਾਗੂ ਹੋਣ ਨਾਲ ਰੇਤਾ ਬਜਰੀ ਦੀਆਂ ਕੀਮਤਾਂ ਅੱਧੀਆਂ ਤੇ ਫਿਕਸ ਹੋ ਜਾਣਗੀਆਂ। ਇਸ ਤੋਂ ਇਲਾਵਾ ਇੱਕ ਹੋਰ ਅਹਿਮ ਫੈਸਲੇ ਨੂੰ ਮਨਜ਼ੂਰੀ ਦਿੱਤੀ ਗਈ ਹੈ। ETT ਅਧਿਆਪਕਾਂ ਨੂੰ ਸਿੱਖਿਆ ਵਿਭਾਗ ਅਧੀਨ ਲਿਆਉਣ ਵਾਲੇ ਫੈਸਲੇ ਤੇ ਵੀ cabinet ਦੀ ਮੋਹਰ ਲੱਗ ਗਈ ਹੈ। ਲੰਮੇ ਸਮੇਂ ਤੋਂ ਪੰਚਾਇਤ ਮਹਿਕਮੇ ਅਧੀਨ ਅਧਿਆਪਕਾਂ ਦੀ ਮੰਗ ਸੀ ਕਿ ਜਿਸ ਨੂੰ ਲੈ ਕੇ ਉਹਨਾਂ ਸੰਘਰਸ਼ ਵੀ ਕੀਤਾ, ਭੁੱਖ ਹੜਤਾਲ ਤੇ ਵੀ ਬੈਠੇ ਤੇ ਅੱਜ ETT ਅਧਿਆਪਕਾਂ ਨੂੰ ਰਾਹਤ ਮਿਲੀ ਹੈ। ETT ਅਧਿਆਪਕਾਂ ਨੂੰ ਸਿੱਖਿਆ ਵਿਭਾਗ ਅਧੀਨ ਲਿਆਉਣ ਵਾਲੇ ਫੈਸਲੇ ਤੇ cabinet ਦੀ ਮੋਹਰ ਲੱਗ ਗਈ ਹੈ। ਇਸ ਬੈਠਕ ਦੇ ਵਿੱਚ ਨਵੀਂ mining ਨੀਤੀ ਨੂੰ ਮਨਜ਼ੂਰੀ ਮਿਲ ਗਈ ਹੈ, ਜਿਸ ਤਹਿਤ ਸਰਕਾਰ ਦੀ ਏਜੰਸੀ ਰੇਤਾ ਬਜਰੀ ਮੁਹੱਈਆ ਕਰਵਾਏਗੀ। ਸਰਕਾਰ ਦਾ ਦਾਅਵਾ ਹੈ ਕਿ ਇਸ ਨਵੀਂ ਨੀਤੀ ਦੇ ਲਾਗੂ ਹੋਣ ਨਾਲ ਰੇਤਾ ਬਜਰੀ ਦੀਆਂ ਕੀਮਤਾਂ ਅੱਧੀਆਂ ਤੇ ਫਿਕਸ ਹੋ ਜਾਣਗੀਆਂ।
ਜਦੋਂ ਦੀ ਨਵੀਂ ਸਰਕਾਰ ਬਣੀ ਹੈ, we have immediately started getting our environment clearance. ਸੋ ਜਿਹੜੀਆਂ ਮਾਈਨ ਸਾਡੇ ਕੋਲ ਆਈਆਂ, ਤਕਰੀਬਨ 35 36 ਹੈ ਜਿਹੜੀਆਂ ਹੁਣ ਅਸੀਂ ਐਗਜ਼ੈਕਟ ਨੰਬਰ ਤੁਹਾਨੂੰ ਪਤਾ ਲੱਗ ਜੂਗਾ, ਉਹ ਹੁਣ will be operated by the state government. ਜਿਹੜੀ ਡਿਲੀਵਰੀ ਹੋਊਗੀ, ਉਹ ਮੰਡੀ ਬੋਰਡ ਕਰੂਗਾ ਫਰੋਮ the mine. Board ਲੱਗਣਗੇ ਉਸ ਵੱਡੇ ਜਿਹੜੇ ਲੋਕੇਸ਼ਨ ਹੈ ਜਿੱਥੇ ਸਾਡੀ ਮਾਈਨ ਹੈ, ਰੇਟ ਉੱਥੇ ਫਿਕਸ ਹੋਊਗਾ, ਬੋਰਡ ਲੱਗੂਗਾ। ਜੇ ਕੋਈ ਇੰਡੀਵਿਜੂਅਲ ਆਪਣੀ ਟਰੈਕਟਰ ਟਰਾਲੀ ਤੇ ਮਾਲ ਲਿਆਉਣਾ ਚਾਹੇ, ਉਹ ਵੀ ਜਾ ਕੇ ਉੱਥੋਂ ਲਿਆ ਸਕਦਾ।